Ludhiana ਦੇ ਇੱਕ ਕਾਰ ਏਜੰਸੀ ਵੱਲੋਂ ਵੇਚੀ ਗਈ ਸਕਾਰਪੀਓ ਗੱਡੀ ਵਿੱਚ ਨੁਕਸ ਪੈਣ ਤੋਂ ਬਾਅਦ ਕਾਰ ਏਜੰਸੀ ਵੱਲੋਂ ਵਕੀਲ ਨਾਲ ਕੀਤੇ ਜਾ ਰਹੇ ਧੱਕੇ ਅਤੇ ਚੁੱਪ ਰਹਿਣ ਲਈ ਬਣਾਏ ਜਾ ਰਹੇ ਦਬਾਅ ਦੇ ਖਿਲਾਫ ਵਕੀਲ ਭਾਈਚਾਰੇ ਵੱਲੋਂ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਕੀ ਕਹਿਣਾ ਹੈ ਉਹਨਾਂ ਦਾ, ਆਓ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਂ ਪਤਵਿੰਦਰ ਸਿੰਘ ਗਰੇਵਾਲ ਐਡਵੋਕੇਟ, ਜ਼ਿਲ੍ਹਾ ਕਚਹਿਰੀ Ludhiana. ਅੱਜ ਅਸੀਂ ਆਏ ਸੀ ਇੱਥੇ ਸੀਪੀ ਸਾਹਿਬ ਨੂੰ ਮਿਲਣ ਤੇ ਸੀ ਹੁਣ ਅਸੀਂ ਜੇਸੀਪੀ ਸਾਹਿਬ ਜਸਕਰਨਜੀਤ ਸਿੰਘ ਤੇਜਾ ਸਾਹਿਬ ਨੂੰ ਮਿਲ ਕੇ ਆਏ ਹਾਂ। ਸਾਡਾ ਵਕੀਲ ਭਰਾ ਮਨਪ੍ਰੀਤ ਸਿੰਘ ਔਜਲਾ, ਇਹਨਾਂ ਨੇ ਆਪਣੀ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਇੱਕ ਗੱਡੀ ਲਈ ਸੀ ਸਕਾਰਪੀਓ ਐਨ। ਬੜੇ ਚਾਵਾਂ ਨਾਲ ਗੱਡੀ ਲਈ ਤੇ ਗੱਡੀ ਪਹਿਲੇ ਦਿਨ ਹੀ ਖੱਬੇ ਪਾਸੇ ਖਿੱਚਦੀ ਸੀ। ਖਿੱਚਣ ਕਰਕੇ ਗੱਡੀ ਜਦੋਂ ਕੰਪਨੀ ਚੈੱਕ ਕਰਾਈ ਤੇ ਕੰਪਨੀ ਵਾਲਿਆਂ ਨੇ ਕਿਹਾ ਵੀ ਗੱਡੀ ਛੱਡ ਜਾਓ, ਅਸੀਂ ਚੈੱਕ ਕਰਦੇ ਹਾਂ ਵੀ ਕੋਈ ਥੱਲੇ ਕੋਈ ਫਾਲਟ ਲੱਗਦਾ ਉਹਨਾਂ ਦੇ ਕਹਿਣ ਤੇ ਅਸੀਂ ਗੱਡੀ ਖੜਾਤੀ।
ਜੀ।
ਇਹ ਗੱਡੀ ਖੜਾਇਆ, ਗੱਡੀ ਖੜਾਉਣ ਤੋਂ ਬਾਅਦ ਉਹਨਾਂ ਨੇ ਸਾਰਾ ਚੈੱਕ ਕੀਤਾ ਤੇ ਉਹਨਾਂ ਦੇ ਫਾਲਟ ਸਮਝ ਨਹੀਂ ਆਇਆ। ਹੱਦ ਉਦੋਂ ਹੋ ਗਈ ਵੀ ਜਦੋਂ ਨਵੀਂ ਗੱਡੀ ਦੋ ਦਿਨ ਪਹਿਲਾਂ ਜਿਹੜੀ ਡਿਲੀਵਰ ਕੀਤੀ ਆ, ਉਹਦਾ ਥੱਲੋਂ ਚਿਮਟਾ ਕਮਾਣੀ ਸਾਰਾ ਕੁਝ ਚੇਂਜ ਹੋ ਗਿਆ, ਉਹ ਮੈਨੂਫੈਕਚਰਿੰਗ ਡਿਫੈਕਟ ਸੀਗਾ। ਤੇ ਫਿਰ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਗੱਡੀ ਜਾਂ ਚੇਂਜ ਕਰਾਂਗੇ ਜਾਂ ਤੁਹਾਡੇ ਪੈਸੇ ਰਿਫੰਡ ਕਰਾਂਗੇ, ਬਟ ਉਹ ਕਿਸੇ ਕੰਕਲੂਜਨ ਤੇ ਨਹੀਂ ਆਇਆ। ਫਿਰ ਅੰਤ ਫਿਰ ਵਕੀਲਾਂ ਕੋਲ ਤਾਂ ਇੱਕੋ ਇਨਸਾਫ ਦੀ ਪੁਕਾਰ ਰਹਿੰਦੀ ਆ ਵੀ ਅਸੀਂ ਹੁਣ ਤੇਜਾ ਸਾਹਿਬ ਨੂੰ ਮਿਲ ਕੇ ਆਏ ਆ, ਦਰਖਾਸਤ ਦਿੱਤੀ ਆ, ਸਾਨੂੰ ਉਹਨਾਂ ਨੇ ਅਸ਼ੋਰ ਕੀਤਾ ਵੀ ਤੁਹਾਡੇ ਨਾਲ ਧੱਕਾ ਨਹੀਂ ਹੁੰਦਾ ਤੇ ਬੁਲਾ ਕੇ ਮੈਟਰ ਨੂੰ ਰਿਜ਼ੋਲਵ ਕਰ ਦਾਂਗੇ। ਮੰਗ ਸਾਡੀ ਇਹੀ ਆ ਵੀ ਜਾਂ ਤਾਂ ਪੈਸਾ ਰਿਫੰਡ ਕਰ ਦਿਓ ਜਾਂ ਗੱਡੀ ਦੇ ਦਿਓ, ਬੰਦੇ ਨੂੰ ਚਾਅ ਹੁੰਦਾ ਨਵੀਂ ਗੱਡੀ ਲਈ ਦਾ, ਬਸ ਆਹੀ ਦੋ ਮੰਗ।
ਹਾਂਜੀ ਹਾਂਜੀ ਮੇਰੀ ਗੱਡੀ ਸੀ, ਮੈਂ ਲਈ ਸੀ ਸਕਾਰਪੀਓ ਐਨ ਗੱਡੀ, ਵੀਹ ਤਰੀਕ ਨੂੰ ਗੱਡੀ ਲਈ ਸੀਗੀ ਤੇ ਨੈਕਸਟ ਡੇ ਉਹ 'ਚ ਮੈਨੂੰ ਪਤਾ ਲੱਗਿਆ ਕਿ ਮੈਨੂਫੈਕਚਰਿੰਗ ਫਾਲਟ ਆ, ਗੱਡੀ ਖੱਬੇ ਨੂੰ ਖਿੱਚ ਰਹੀ ਆ। ਉਸ ਤੋਂ ਬਾਅਦ ਨੈਕਸਟ ਡੇ ਦੀ ਗੱਡੀ ਉੱਥੇ ਖੜੀ ਆ ਤੇ ਉਹਨਾਂ ਨੇ ਗੱਡੀ ਦੇ ਸਾਰੇ ਪਾਰਟ ਟੋਟਲੀ ਚੇਂਜ ਕਰਤੇ। ਗੱਡੀ ਦੇ ਨਵੀਂ ਗੱਡੀ ਵਾਲੀ ਤਾਂ ਗੱਲ ਨਹੀਂ ਰਹੀ ਕੋਈ, ਚਾਸੀ ਤੇ ਇੰਜਣ ਤੋਂ ਬਿਨਾਂ ਸਾਰੇ ਪਾਰਟ ਚੇਂਜ ਕਰਕੇ ਦੇਖ ਲਏ, ਪਰ ਗੱਡੀ ਦੀ ਪ੍ਰੋਬਲਮ ਸੋਲਵ ਨਹੀਂ ਹੋਈ ਉਹਨਾਂ ਤੋਂ।
ਕਿੰਨੀ ਦੇਰ ਹੋ ਗਈ?
ਕਿੰਨੀ ਦੇਰ ਹੋ ਗਈ?
ਸਰ, ਪੰਦਰਾਂ ਤੋਂ ਵੀਹ ਦਿਨ ਹੋ ਗਏ ਗੱਡੀ ਏਜੰਸੀ ਖੜੀ ਨੂੰ। ਉਹ ਕੁਝ ਰਿਸਪੌਂਸ ਹੀ ਨਹੀਂ ਉਹਨਾਂ ਦਾ, ਕੁਝ ਨਹੀਂ ਦੱਸ ਰਹੇ ਸਾਨੂੰ। ਸਾਨੂੰ ਕਹਿ ਰਹੇ ਅਸੀਂ ਉੱਤੇ ਕੰਪਨੀ ਨਾਲ ਗੱਲ ਕਰਾਂਗੇ, ਬਸ ਲਾਰੇ ਲੱਪੇ ਲਾਈ ਜਾਂਦੇ, ਹੋਰ ਕੋਈ।
ਤੁਹਾਡੀ ਓਨਰ ਨਾਲ ਗੱਲ
ਜਿੱਦਣ ਸਰ ਗੱਡੀ ਲਈ ਹੈ, ਉਦੋਂ ਹੀ ਪ੍ਰੋਬਲਮ ਆਈ ਹੈ ਜਾਂ ਉਸ ਤੋਂ ਬਾਅਦ ਆਈ ਹੈ?
ਉਸੇ ਦਿਨ ਪ੍ਰੋਬਲਮ ਆਈ ਸੀ, ਸ਼ਾਮ ਨੂੰ ਲਈ ਸੀ ਮੈਂ, ਅਗਲੇ ਨੈਕਸਟ ਡੇ ਗੱਡੀ ਉੱਥੇ ਖੜੀ ਕਰਤੀ ਸੀ ਏਜੰਸੀ।
ਤੁਹਾਡੀ ਓਨਰ ਨਾਲ ਗੱਲ ਹੋਈ ਹੈ, ਉਹਨਾਂ ਨੇ ਕੀ ਕਿਹਾ?
ਉਹ ਕਹਿ ਰਹੇ ਆ ਵੀ ਤੁਸੀਂ ਮੀਡੀਆ ਸਾਹਮਣੇ ਕੋਈ ਸਾਡਾ ਡਿਫੇਮ ਨਾ ਕਰੋ ਜਾਂ ਸਾਡੀ, ਅਸੀਂ ਤਾਂ ਜੋ ਆ ਸੱਚ ਉਹ ਦੱਸਣਾ ਵਾ। ਤੇ ਪ੍ਰੈਸ਼ਰਾਈਜ਼ ਕਰ ਰਹੇ ਆ ਵੀ ਹਾਂ, ਪਹਿਲਾਂ ਤਾਂ ਸਾਨੂੰ ਕੱਲ ਬੁਲਾ ਲਿਆ ਉੱਥੇ ਵੀ ਤੁਹਾਡਾ ਰਿਫੰਡ ਕਰ ਦਾਂਗੇ ਅਸੀਂ, ਪਰ ਉੱਥੇ ਜਾ ਕੇ ਪ੍ਰੈਸ਼ਰਾਈਜ਼ ਕਰਨ ਲੱਗੇ ਤੁਹਾਡੇ ਤੇ ਕਾਰਵਾਈ ਕਰਾਂਗੇ ਜੇ ਤੁਸੀਂ ਸਾਡਾ ਡਿਫੇਮ ਕਰੋਗੇ, ਇਦਾਂ ਦੀਆਂ ਗੱਲਾਂ ਕਰਨ ਲੱਗੇ। ਮਤਲਬ ਰਿਸਪੌਂਸ ਕੋਈ ਨਹੀਂ ਉਹਨਾਂ ਦਾ ਗੱਡੀ ਰਿਫੰਡ ਕਰਨ ਨੂੰ ਲੈ ਕੇ ਜਾਂ ਗੱਡੀ ਰਿਪਲੇਸ ਕਰਨ ਨੂੰ।
ਕਿੰਨੇ ਦਿਨ ਹੋ ਗਏ ਅੱਜ?
ਸਰ, ਵੀਹ ਤੋਂ ਪੱਚੀ ਦਿਨ ਹੋ ਗਏ।
ਵੀਹ ਪੱਚੀ ਦਿਨ ਹੋ ਹੁਣ ਸਰ ਕੰਪਲੇਂਟ ਦਿੱਤੀ, ਕੋਈ ਹੱਲ?
ਸੀਪੀ ਦਫ਼ਤਰ ਆਏ ਹੋ?
ਹਾਂਜੀ, ਸੀਪੀ ਦਫ਼ਤਰ ਆਏ ਸੀ ਅਸੀਂ, ਮਾਨਯੋਗ ਤੇਜਾ ਸਾਹਿਬ ਨੇ ਆਪਣੇ ਡੀਸੀਪੀ, ਉਹਨਾਂ ਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਅਨੁਸ਼ਾਸਨ ਦਵਾਇਆ ਵੀ ਅਸੀਂ ਤੁਹਾਨੂੰ ਤੁਹਾਡਾ ਹੱਲ ਕਰਕੇ ਦੇਵਾਂਗੇ।
ਕੈਸ਼ ਦਿੱਤੀ?
ਹਾਂਜੀ ਸਰ, ਕੈਸ਼ ਸੀ, ਲੋਨ ਵੀ ਸੀਗਾ।
ਠੀਕ ਹੈ ਸਰ।
ਕਿਸ਼ਤਾਂ ਵਗੈਰਾ ਜਾ ਰਹੀਆਂ ਜਿਵੇਂ ਹਾਲੇ ਤੱਕ ਗੱਡੀਆਂ?
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਕਿਸ਼ਤ ਮੇਰੀ ਫਸਟ ਕਿਸ਼ਤ ਦਾ।
ਤੁਹਾਨੂੰ ਪਰੇਸ਼ਾਨੀ ਨਹੀਂ ਆ ਰਹੀ ਕਿ ਗੱਡੀ ਤੁਹਾਡੇ ਕੋਲ ਹੈ ਨਹੀਂ ਤੇ ਕਿਸ਼ਤਾਂ ਵੀ ਦੇਈ ਜਾ ਰਹੇ?
ਸਰ, ਉਸ ਮੈਂ- ਮੈਂ ਉਸੇ ਦਿਨ ਤੋਂ ਸਰ ਖੱਜਲ ਖੁਆਰ ਹੋ ਗਿਆ, ਉਹਦੀ ਕਾਰਵਾਈ ਲਈ ਹੀ ਅੱਜ ਅਸੀਂ ਆਏ ਸੀ ਤੇਜਾ ਸਾਹਿਬ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।